ਬਟਾਲਾ ਕਾਰਪੋਰੇਸ਼ਨ ਨੇ ਕਾਨੂੰਨ ਦੇ ਉਲਟ ਜਾ ਕੇ ਠੇਕੇਦਾਰਾਂ ਦੇ ਕੋਲੋਂ ਲਏ ਪੰਜਾਹ ਹਜ਼ਾਰ ਰੁਪਏ ਪ੍ਰਤੀ ਠੇਕੇਦਾਰ ਨਗਦ ਵਸੂਲੇ ਤੇ ਕੱਚੀਆਂ ਰਸੀਦਾਂ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਬਟਾਲਾ ਦੇ ਮੇਅਰ ਦੇ ਦਫ਼ਤਰ ਵਿੱਚ ਰੱਜ ਕੇ ਹੋਇਆ ਹੰਗਾਮਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤਿੰਨ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਨੂੰ ਲੈ ਕੇ ਅੱਜ ਬਟਾਲਾ ਦੀ ਕਾਰਪੋਰੇਸ਼ਨ ਵਿੱਚ ਝੂਲੇ ਅਤੇ ਬਜ਼ਾਰੀ ਦੀ ਬੋਲੀ ਸੀ, ਜੋ ਸ਼ੁਰੂਆਤ ਵਿੱਚ ਆਰਾਮ ਨਾਲ ਹੋਈ ਅਤੇ ਪਰ ਜਿੱਦਾਂ ਹੀ ਬੋਲੀ ਅੱਗੇ ਵੱਧਦੀ ਗਈ ਤਾਂ ਬਟਾਲਾ ਦੇ ਮੇਅਰ ਦੇ ਦਫ਼ਤਰ ਵਿੱਚ ਹੰਗਾਮਾ ਸ਼ੁਰੂ ਹੋ ਗਿਆ। ਇੱਥੋਂ ਤੱਕ ਕਿ ਇਹ ਬੋਲੀ ਨੂੰ ਦੋ ਦਿਨ ਦੇ ਲਈ ਮੁਲਤਵੀ ਕਰਨਾ ਪਿਆ। ਪੰਜਾਬ ਵਿੱਚ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਤੋਂ ਬੋਲੀ ਦੇਣ ਆਏ ਠੇਕੇਦਾਰਾਂ ਨੇ ਕਿਹਾ ਕਿ ਹਰ ਠੇਕੇਦਾਰ ਕੋਲੋਂ ਕਾਰਪੋਰੇਸ਼ਨ ਨੇ ਪੰਜਾਹ ਹਜ਼ਾਰ ਰੁਪਏ ਐਡਵਾਂਸ ਲਏ ਹਨ, ਜਿਸ ਦੀ ਸਾਨੂੰ ਕੱਚੀ ਰਸੀਦ ਦਿੱਤੀ ਗਈ ਹੈ, ਜੋ ਗੈਰ ਕਾਨੂੰਨੀ ਹੈ।
ਵਾਪਸ ਕਰ ਦਿੰਦੀ, ਕੋਈ ਗੱਲ ਨਹੀਂ।
ਹਾਂ, ਕੈਂਸਲ ਕੈਂਸਲ ਕਰਨ ਦਾ ਹੱਕ ਹੁੰਦਾ। ਸਿਕਿਉਰਿਟੀ ਬੋਲੀ ਹੋਊਗੀ ਤੇ ਨਾ ਨਾ ਹੋਊ ਤੇ ਫਿਰ ਕਰਿਓ।
ਕੋਈ ਸਕੂਲ ਦਾ ਕੋਈ ਹੱਕ ਪੰਜਾਬ ਜਾਂਦੇ, ਇੰਡੀਆ ਜਾਂਦੇ,
ਇਹ ਕਿਹੜੇ ਕਿਤਾਬ ਦਾ ਲਿਖਿਆ, ਦੱਸੋ ਮੈਨੂੰ।
ਇੱਕ ਛੋਟੀ ਜਿਹੀ ਇੱਕ ਮਿੰਟ, ਇੱਕ ਛੋਟੀ ਜਿਹੀ ਤੁਸੀਂ ਗੱਲ ਕਰਕੇ ਸਾਰਾ ਮਾਹੌਲ ਬਣਿਆ ਬਣਾਇਆ ਵਿਗਾੜਤਾ। ਠੀਕ ਹੈ ਜੀ? ਤੁਸੀਂ ਪਹਿਲਾਂ ਸੋਚੋ ਸਹੀ, ਸਮਝੋ ਸਹੀ, ਆਪਾਂ ਕਿੱਥੇ ਬੈਠੇ, ਕਿਹੜੇ ਵਾਸਤੇ ਇਹਨਾਂ ਨੂੰ ਬੁਲਾਇਆ, ਕਿਹੜੇ ਵਾਸਤੇ ਨਹੀਂ ਬੁਲਾਇਆ, ਕੀ ਕਹੀ ਗਿਆ। ਇਹ ਤੁਹਾਨੂੰ ਨਹੀਂ ਨਾ ਪਰਵਾਹ ਹੈਗੀ, ਇੱਥੇ ਵੀ ਕਿਸੇ ਨੂੰ ਪਰਵਾਹ ਨਹੀਂ ਹੈਗੀ। ਨਾ ਪਿੰਡਾਂ ਲਾਵਾਂਗੇ, ਨਾ ਰੋਟੀ ਖਾਵਾਂਗੇ, ਇੱਥੇ ਨਹੀਂ ਬੈਠੇ। ਹਾਂਜੀ, ਬਸ ਤੇ ਮਿਹਰਬਾਨੀ ਮਿਹਰਬਾਨੀ ਕਰਕੇ ਆਹੋ, ਮਿਹਰਬਾਨੀ ਕਰਕੇ
ਸਾਰੇ ਉਹ ਬੈਠੇ ਭਾਈ। ਅਸੀਂ ਕਹਿੰਦੇ ਉਹ ਸਰ ਜਿਹੜੇ
ਮਿਹਰਬਾਨੀ ਕਰਕੇ
ਗੱਲ ਹੋਈ ਹੈ ਨਾ, ਇਹਨਾਂ ਦਾ ਸਲਾਹ
ਪੈਸੇ ਦਿੱਤੇ ਆ।
ਭਾਈ
ਪਿਛਲੇ ਵੀ ਗੱਲ ਤੁਹਾਡੇ ਕੀਤੀ ਸੀ ਇੱਥੇ, ਠੀਕ ਹੈ ਗੱਲ, ਉਹ ਕੰਮ ਹੋਣਾ ਹੀ ਨਹੀਂ ਹੈ ਜਿਹੜੀ ਤੁਸੀਂ ਕਰ ਕਹਿੰਦੇ ਪਏ ਜੇ। ਕਿਹੜੀ ਕਿਹੜੀ ਰਸੀਦ ਆ?
ਕੱਚੀ ਪਰਚੀ ਦਿੱਤੀ
ਫੋਟੋ ਖਿੱਚੀ ਆਹ ਪੱਕੀ ਰਸੀਦ ਦਿੱਤੀ ਹੈ ਪੰਜਾਹ ਹਜ਼ਾਰ ਆਪ ਹੈਗੇ ਆਪਣੇ ਸੁਪਰਡੈਂਟ ਸਾਹਿਬ, ਇਹ ਕੋਈ ਨਹੀਂ ਇੱਥੇ ਆਪਣੇ।
ਆਹ ਆਹ ਸਾਨੂੰ ਪੱਕੀ ਰਸੀਦ ਵੀ ਕਰਕੇ ਦਿੱਤੀ ਆ, ਰੁਪਏ ਜਮ੍ਹਾਂ ਕਰਾਵਾਂ, ਵਾਪਸ ਕਰਾਵਾਂ।
ਵੇਖੋ ਜੀ, ਕਾਰਪੋਰੇਸ਼ਨ ਦਫ਼ਤਰ ਕਾਰਪੋਰੇਸ਼ਨ ਦਫ਼ਤਰ 'ਚ ਆਪਾਂ ਕਾਰਪੋਰੇਸ਼ਨ ਦਫ਼ਤਰ 'ਚ ਆਪਾਂ ਬੈਠੇ ਨੇ ਆ।
ਸਾਨੂੰ ਆਹ ਕੱਚੀਆਂ ਪਰਚੀਆਂ ਦਿੱਤੀਆਂ।
ਵੇਖੋ, ਚੇਅਰਮੈਨ ਸਾਹਿਬ ਕੋਈ ਗੱਲ ਨਹੀਂ ਕਰਦੇ, ਨਾ ਹੀ ਉਹਨਾਂ ਦੇ ਜਿਹੜੇ ਬਾਕੀ ਮਨਿੰਦੇ ਆ ਉਹ ਵੀ ਨਹੀਂ ਕੋਈ ਗੱਲ ਕਰਦੇ। ਜੋ ਵੀ ਗੱਲ ਕਰਦੇ ਸੁਪਰਡੈਂਟ ਸਾਹਿਬ ਹੀ ਕਰਦੇ ਆ।
ਇਹ ਸਾਨੂੰ ਆਧਾਰ ਕਾਰਡ ਦੇ ਕੇ ਪੈਸੇ
ਸੁਪਰਡੈਂਟ ਨੇ ਪਿਛਲੇ ਵੀ ਖਰਾਬ ਕੀਤਾ, ਵਾਪਸ ਵੀ ਕਰ ਦਿੰਦੇ ਆ। ਠੀਕ ਹੈ ਜੀ? ਹਾਂਜੀ, ਸਾਨੂੰ ਪੈਸੇ ਚਾਹੀਦੇ ਇੱਥੇ। ਵੇਖੋ, ਅਸੀਂ ਉਹਨਾਂ ਦੀ ਕਰਦੇ ਇੱਜ਼ਤ ਤੇ ਉਹ ਕਰਾਂਗੇ ਮਰਦੇ ਦਮ ਤੱਕ, ਪਰ ਜਿਹੜੀ ਗੱਲ ਆ ਉਹ ਪੈਸੇ ਦੋ ਸਾਨੂੰ। ਜੇ ਤੇ ਰਸੀਦ ਹੈਗੀ ਸਾਨੂੰ ਪੱਕੀ, ਇੱਥੇ ਕੁਝ ਲਿਖਿਆ ਦਾ ਵਾ, ਤੇ ਫੇਰ ਤੇ ਅਸੀਂ ਤੁਹਾਡੇ ਨਾਲ ਆ। ਹਾਂਜੀ,
ਅਸੀਂ ਕੈਸ਼ ਜਮ੍ਹਾਂ ਕਰਾਇਆ ਨਾ ਜੀ।
ਹਾਂ।
ਕੈਸ਼ ਵਾਲਾ ਤਾਂ ਕੈਸ਼ ਹੀ ਬਣਾਵਾਂਗੇ ਨਾ।
ਨਹੀਂ ਭਾਜੀ।
ਕਾਰਨ ਜੀ,
ਜਦੋਂ ਬੋਲੀ ਦੇਣ ਬੰਦਾ ਆਂਦਾ ਵਾ, ਉਹ ਸਾਡੇ ਫੰਡ ਦਾ
ਭਾਜੀ, ਉਹ ਬੰਦਾ ਸਾਡੇ ਆ ਕੱਚੇ ਪਰਚੇ ਉਹਨੇ ਕਿਹਾ ਆਧਾਰ ਕਾਰਡ ਦੋ।
ਚੈੱਕ ਦਿੰਦੇ ਸੀ।
ਨਾ ਫੰਡ ਤੇ ਫਿਰ ਵੇਖੋ, ਮੇਰੀ ਗੱਲ ਸੁਣੋ, ਮੇਰੀ ਭਾਈ ਗੱਲ,
ਜਾਂ ਤਾਂ ਸਰਕਾਰੀ ਡੀਡੀ ਲੈਂਦੇ।
ਕਰਾਓ ਹੁਣੇ ਆਰਟੀਜੀਐਸ ਸਾਰਿਆਂ ਦੇ ਖਾਤਿਆਂ 'ਚ ਕਰ ਦੋ ਨਗਰ ਕੌਂਸਲ
ਤੁਸੀਂ ਡੀਡੀ ਲੈਂਦੇ, ਸਾਡੇ ਕੋਲ ਡੀਡੀ ਸਰਕਾਰੀ ਜਮ੍ਹਾਂ ਕਰਾ ਕੇ ਲੈ ਕੇ ਆਉਂਦੇ ਚਲਾਨ ਪਰ ਦੇ ਕੋਲੇ। ਤੁਸੀਂ ਸਾਡੇ ਕੋਲ ਸਰਕਾਰੀ ਡੀਡੀ ਲੈਂਦੇ ਨਾ, ਫਿਰ ਖਾਤੇ ਜਮ੍ਹਾਂ ਕਰਾਉਂਦੇ।
ਨਹੀਂ ਜੀ ਨਹੀਂ, ਇਹ ਕਹਿੰਦੇ ਅਸੀਂ ਸਿੱਧਾ ਕਰਦੇ ਹਾਂ, ਕੋਈ ਦਿੱਕਤ ਨਹੀਂ, ਸਾਨੂੰ ਚੈੱਕ ਕਰਕੇ ਦੇ ਦਿਓ।
ਹੁਣ ਚੈੱਕ ਕੱਟ ਕੇ ਦੇ ਲਓ।
ਨਗਰ ਨਿਗਮ ਵੱਲੋਂ ਚੈੱਕ ਦੇ ਲਓ।
ਪਹਿਲਾਂ
ਦਿਨ ਰਸੀਦ ਪੈਸੇ ਜਮ੍ਹਾਂ ਕਰਾਓ ਉਹਨਾਂ ਦੇ ਹੁਣ ਕਿਉਂ ਦੇਣੇ ਵੇ? ਪਹਿਲਾਂ ਨਗਰ ਨਿਗਮ ਚੈੱਕ ਦੇ ਦੇਵੇ ਜੀ, ਪਹਿਲਾਂ ਕਿਉਂ ਨਹੀਂ ਦਿੱਤੀ?
ਸੁਪਰਡੈਂਟ ਸਾਹਿਬ, ਮੇਰੇ ਨੰਬਰ ਤੇ ਤੁਹਾਡੇ ਕੋਲ ਕੋਈ, ਉਹ ਮੇਰੀ ਗੱਲ ਸੁਣੋ ਸੁਪਰਡੈਂਟ ਸਾਹਿਬ, ਸੁਪਰਡੈਂਟ ਸਾਹਿਬ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਜਿਹੜੇ ਇੱਥੋਂ ਦੇ ਦੁਕਾਨਦਾਰ ਨੇ, ਜਿਨ੍ਹਾਂ ਦੁਕਾਨਾਂ ਲਾਈਆਂ, ਉਹ ਬਾਹਰ ਸਾਨੂੰ ਬੋਲ ਕੇ ਗਏ, ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਣਾ ਪਏਗਾ। ਫੇਰ ਨਾ ਕਿਉਂ ਗੱਲ।
ਅਸੀਂ ਪੈਸੇ ਕਿਸੇ ਨੂੰ ਨਹੀਂ ਦੇਣੇ।
ਅਸੀਂ ਪੈਸੇ ਕਿਸੇ ਨੂੰ ਦੇਣੇ।
ਅਸੀਂ ਅੰਮ੍ਰਿਤਸਰ ਰਹਿੰਦੇ ਜੀ, ਅਸੀਂ ਉੱਥੋਂ ਗੁੰਡਾਗਰਦੀ ਕਰਨ ਵਾਸਤੇ।
ਇੱਕ ਮਿੰਟ ਅੱਗੇ ਪਾ, ਉਹਨਾਂ ਨੇ ਸ- ਧਮਕੀ, ਜਿਹੜੇ ਦੁਕਾਨਦਾਰ ਲੱਗੇ ਆ ਉੱਥੇ, ਉਹ ਸਾਨੂੰ ਧਮਕੀਆਂ ਲਾ ਗਏ।
ਉਹਨਾਂ ਕੋਲ ਪੈਸੇ ਕੌਣ ਲੈ ਗਿਆ?
ਉਹਨਾਂ ਕੋਲ ਪੈਸੇ ਮੁਲਾਜ਼ਮ ਲੈ ਗਏ, ਕਹਿੰਦੇ ਅੱਧੇ ਕਾਰਪੋਰੇਸ਼ਨ, ਕਹਿੰਦੇ ਅੱਧੇ ਅੱਧੇ ਪੈਸੇ, ਹੁਣ ਨਾਂ ਨਹੀਂ ਕਿਸੇ ਦਾ ਲੈਂਦੇ, ਅੱਧੇ ਅੱਧੇ ਪੈਸੇ ਲੈ ਗਏ ਪਹਿਲੋਂ।
ਆ। ਸਾਨੂੰ ਜੱਜ ਸਾਹਿਬ ਪੁੱਛਦੇ ਜੀ, ਮੋਹਰ ਵਿਖਾਓ ਕਿਹੜੀ ਕਿਹੜੀ ਕਿਹਨੂੰ ਪੈਸੇ ਦਿੱਤੇ ਜੇ, ਸਾਡੇ ਕੋਲ ਕੀ ਸਬੂਤ ਹੈਗਾ ਵਾ?
ਕਿਹੜੇ ਮੁਲਾਜ਼ਮ ਇੱਥੋਂ ਕਰਪਸ਼ਨ ਕਰਦੇ, ਕਿਹੜੇ ਇਕੱਠੇ?
ਸਾਨੂੰ ਨਾ ਨਹੀਂ, ਅਸੀਂ ਨਾਂ ਲੈ ਸਕਦੇ, ਨਾ ਕਿਸੇ ਨੂੰ ਸਾਨੂੰ ਪਤਾ ਵਾ।
ਇਹ ਇਹ ਮੈਂ ਤੁਹਾਨੂੰ ਦੁਕਾਨਦਾਰ ਕਹਿੰਦੇ ਮੇਅਰ ਸਾਹਿਬ ਤੋਂ, ਮੇਅਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ, ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ, ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਹੈਗੇ, ਇਹਨਾਂ ਦੇ ਨਾਲ ਮੇਅਰ ਸਾਹਿਬ ਨਾਲ ਉਹ ਕੋਈ ਨਹੀਂ ਹੈਗੇ।
ਅਸੀਂ ਕਿ
ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ, ਉਹ ਪੈਸੇ ਪਹਿਲਾਂ ਹੀ ਕਰ ਲੈਂਦੇ, ਮਹੀਨਾ ਕਰ ਲੈਂਦੇ, ਪੰਦਰਾਂ ਦਿਨ ਕਰ ਲੈਂਦੇ, ਗਰਾਈਆਂ ਕਰ ਲੈਂਦੇ ਆ, ਜੋ ਕਿ ਸਰਕਾਰ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਅਸੀਂ ਬਾਹਰ, ਕੀ ਨਹੀਂ ਕੀਤਾ, ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਰਮਿੰਦਗੀ ਉਠਾਣੀ ਪੈਂਦੀ ਆ ਮੇਅਰ ਸਾਹਿਬ ਨੂੰ। ਅੱਜ ਰੋਲਾ ਪੈ ਰਿਹਾ ਵਾ, ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪੈ ਰਿਹਾ। ਵੇਖੋ ਜੀ, ਠੇਕਾ ਜੀ ਤੋਂ ਪਤਾ ਵੀ ਬੋਲੀ ਹੋਣੀ ਆ, ਸਰਕਾਰੀ ਜਗ੍ਹਾ ਵਾ, ਤੁਸੀਂ ਉੱਥੇ ਦੇ ਕਮੇਟੀ ਘਰ ਦੇ ਮਨਿੰਦੇ ਜੇ, ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੁਸੀਂ ਉੱਥੋਂ ਖਾਲੀ ਰੱਖੋ ਜਗ੍ਹਾ, ਵੀ ਪਤਾ ਨਹੀਂ ਕਿਹੜੇ ਵੇਲੇ ਆਪਾਂ ਬੋਲੀ ਕਰਾਣੀ ਆ। ਠੀਕ ਹੈ ਜੀ।
ਖਾਲੀ ਹੈ ਨਹੀਂ, ਉਹਦੀ ਬੋਲੀ ਕਰਾ।
ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗ ਗਈਆਂ, ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਤੇ ਦੱਸੋ? ਮੈਂ ਇੱਥੇ ਬਾਹਰ ਗੱਡੀ ਖਿਲਾਰਾਂ।
ਕੀ ਕੀਤਾ ਜੀ, ਬੋਲੀ ਅੱਜ ਰੱਖਦੀ। ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ, ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ। ਸਾਨੂੰ ਕਹਿੰਦੇ ਬੋਲੀ ਦਿਓ, ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ, ਉਹ ਜਗ੍ਹਾ ਪਹਿਲਾਂ ਹੀ ਕਾਬਜ ਆ, ਉਹਦੀ ਬੋਲੀ ਕਿਵੇਂ ਹੋ ਜੂਗੀ ਜੀ? ਹੁਣ ਜਦ ਅੱਜ ਬੋਲੀ ਅੱਜ ਅੱਜ ਬੋਲੀ ਕੈਂਸਲ ਹੋ ਰਹੀ ਹੈ, ਬੋਲੀ ਕੈਂਸਲ ਹੋ ਰਹੀ ਹੈ। ਸਾਡੇ ਤੋਂ ਪਹਿਲਾਂ ਕੈਸ਼ ਲੈ ਲਏ ਇਹਨਾਂ ਨੇ ਪੈਸੇ ਸਵੇਰੇ ਪੰਜਾਹ ਪੰਜਾਹ ਹਜ਼ਾਰ ਰੁਪਇਆ। ਹੁਣ ਕਹਿੰਦੇ ਜੀ ਕੈਸ਼, ਪਹਿਲਾਂ ਕਹਿੰਦੇ ਕੈਸ਼ ਵਾਪਸ, ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਲ ਇਹਨਾਂ ਨੂੰ ਪਤਾ ਜੀ, ਇਹ ਇਹ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਸਾਨੂੰ ਕੀ ਪਤਾ ਜੀ।
ਲਿਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਂਗੇ ਚੈੱਕ ਕਰਾਈ ਦਵਾਂਗੇ ਪੈਸੇ।
ਤੇ ਹੁਣ ਸਾਡੇ- ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ, ਹੁਣ ਸਾਡੇ ਪੈਸੇ ਨਹੀਂ ਵਾਪਸ।
ਉਹ ਸਾਰੇ ਬੈਠੇ, ਦੁਕਾਨਦਾਰ ਬੈਠੇ ਜੀ, ਜਾ ਕੇ ਦੇਖੋ, ਸਾਰੀ ਸਾਰੀ ਜਗ੍ਹਾ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਬੈਠੇ ਆ।
ਉੱਥੋਂ ਪੈਸੇ ਲਏ ਤੇ ਦੁਕਾਨਾਂ ਲੱਗਣ ਦਿੱਤੀਆਂ ਪ੍ਰਸ਼ਾਸਨ ਨੇ।
ਉਹ
ਪੰਜਾਹ ਹਜ਼ਾਰ ਰੁਪਇਆ ਜੀ।
ਇਹ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਹੈ?
ਇਹਨਾਂ ਨੂੰ
ਬਿਲਕੁਲ ਨਹੀਂ, ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੇ ਕਿਹਾ ਕਰਵਾ ਦਿਓ ਜੀ ਤੇ ਕਰਵਾਤੇ ਆ, ਸਲਿੱਪਾਂ ਦਿੱਤੀਆਂ।
ਹਾਂ ਦਿੱਤੀਆਂ ਇਹਨਾਂ ਨੇ ਤੁਹਾਨੂੰ?
ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ।
ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ?
ਨਹੀਂ ਕਰ ਰਹੇ ਜੀ, ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜੀ ਵਾਪਸ।
ਤੁਹਾਨੂੰ ਉਹ ਵੀ ਜਦੋਂ ਬਣਨਗੇ।
ਹਾਂ।
ਦੂਜੀ ਗੱਲ ਇਹ ਜਦੋਂ ਅਸੀਂ ਆਵਾਂਗੇ ਨਾ, ਇਹ ਜਦੋਂ ਅਸੀਂ ਆਵਾਂਗੇ ਤਾਂ ਮੀ- ਦਸਾਂ ਦਿਨਾਂ ਨੂੰ ਜਾਂ ਪੰਜਾਂ ਦਿਨਾਂ ਨੂੰ, ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ।
ਚੈੱਕ ਕਰਾਈ ਵਾਪਸ ਕਰਾਂਗੇ।
ਮਤਲਬ ਫੇਰ ਆਉਂਗੇ, ਫੇਰ ਦੁਬਾਰਾ ਆਓ, ਦੋ ਦੋ ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ।
ਅੱਛਾ, ਤੁਸੀਂ ਹੁਣ ਇੱਕ ਚੱਕਰ ਕੀਤਾ ਸੀ
ਖਰਚਾ ਆ।
ਮੇਰੇ ਸਾਹਿਬ, ਅੱਜ ਕੀ ਹੋਇਆ ਜੀ ਮੀਟਿੰਗ ਜਿਹੜੀ ਇਹ ਬੋਲੀ ਸੀ ਅੱਜ?
ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ ਤੇਈ ਠੇਕੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਇਹ ਓਬਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਸਾਨੂੰ ਜਗ੍ਹਾ ਕਾਰਪੋਰੇਸ਼ਨ ਤਹਿ ਬਜ਼ਾਰੀ ਦੀ ਦਿੰਦੀ ਆ, ਉੱਥੇ ਤੁਸੀਂ ਸਾਰੀ ਜਗ੍ਹਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਿਲਾ ਦਿੱਤੀ ਆ, ਤੇ ਸਾਨੂੰ ਜਾਂ ਤੇ ਉਹ ਜਗ੍ਹਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ। ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ, ਉਹਦੇ 'ਚ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ। ਹਾਊਸ ਡਿਸੀਜਨ ਲੈ ਸਕਦਾ। ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ, ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਆ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ। ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ, ਉਹਨੂੰ ਇਹਨਾਂ ਨੇ ਅੰਦਰ ਦਫ਼ਤਰ 'ਚ ਹੀ ਰੱਖ ਛੱਡਿਆ ਤੇ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ ਸਤਾਈ ਤਰੀਕ ਰੱਖੀ ਹੈ, ਜਦੋਂ ਕਿ ਇੱਕ ਦੋ ਤਰੀਕ ਰੱਖਣੀ ਚਾਹੀਦੀ ਸੀ।
ਕਾਰਪੋਰੇਸ਼ਨ ਦੇ ਜਿਹੜੇ ਅਹ, ਮੁਲਾਜ਼ਮ ਨੇ, ਉਹਨਾਂ ਦੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਨੇ।
ਬਿਲਕੁਲ, ਇਹ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਅੜਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ। ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ, ਜਿੱਦਾਂ ਪਹਿਲੋਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਸੀ, ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣੀ ਚਾਹੁੰਦੇ, ਤਾਂ ਹੀ ਇਹ ਸਾਰੇ ਅੜਿੱਕੇ ਜਿਹੜੇ ਆ ਇਹ ਪਾਉਂਦੇ ਆ।
ਕਿੰਨੀ ਕਰਪਸ਼ਨ ਦੇ ਦੋਸ਼ ਲੱਗਦੇ ਪਏ, ਕਿਹੜੇ ਅਫ- ਅਫਸਰਾਂ ਦੇ ਲੱਗਦੇ ਆ?
ਇਹ ਵੇਖੋ, ਜਿੰਨੇ ਪਿਛਲੀ ਵਾਰੀ ਵੀ ਅਸੀਂ ਦਸ ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਛ, ਇੱਦਾਂ ਸਾਰੇ ਰਲ ਮਿਲ ਕੇ ਦਸ ਕੁ ਮੁਲਾਜ਼ਮ ਲਾਏ ਸੀਗੇ। ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ ਛੱਤੀ ਲੱਖ ਦੀ ਬੋਲੀ ਹੋ ਗਈ, ਸੋਲਾਂ ਲੱਖ ਰੁਪਈਆ ਉਹ ਮੇਰੀ ਟੇਬਲ 'ਤੇ ਦੇ ਕੇ ਗਏ ਤੇ ਉਹਨਾਂ ਨੂੰ ਬੋਲੀ ਤੋਂ ਪਹਿਲੋਂ ਪਹਿਲੋਂ ਪੈਸੇ ਜਿਹੜੇ ਬਾਕੀ ਵੀਹ ਲੱਖ ਸੀ ਲੈਣਾ ਸੀ। ਇਹਨਾਂ ਨੇ ਨਾ ਉਹਨਾਂ ਕੋਲ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂ ਗਾ ਕਿ ਸਾਨੂੰ ਪੈਸੇ ਨਹੀਂ ਮਿਲੇ। ਸਾਡਾ ਠੇਕੇਦਾਰਾਂ ਨਾਲ ਕੰਟੈਕਟ ਸੀਗਾ ਬਾਰਾਂ ਤੋਂ ਲੈ ਕੇ ਪੱਚੀ ਤਰੀਕ ਤੱਕ।
ਛੱਬੀ ਤਰੀਕ ਸ਼ਾਮ ਨੂੰ ਸੱਤ ਵਜੇ ਮੇਰੇ ਕੋਲ ਆ ਗਏ, ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ। ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਵੀ ਉਹ ਪੈਸੇ ਨਹੀਂ ਦਿੰਦੇ? ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ, ਫਿਰ ਇਹਨਾਂ ਨੇ ਸਾਨੂੰ ਦੱਸਿਆ। ਇਹ
ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ। ਕੀ ਪੰਜਾਹ ਹਜ਼ਾਰ ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਹੈ? ਜੇ ਲੈ ਸਕਦੀ ਹੈ ਤੇ ਕੀ ਉਹਨੂੰ ਪਰ- ਕੱਚੀ ਪਰਚੀ ਦੇਣਾ ਜਾਇਜ਼ ਹੈ?
ਵੇਖੋ, ਇਹ ਜਿਹੜੇ ਕੰਮ ਨੇ ਨਾ, ਇਹ ਸਾਰੇ ਅਧਿਕਾਰੀਆਂ ਦੇ ਨੇ। ਸਾਡਾ ਕੰਮ ਤੇ ਇਹ ਹੈ ਕਿ ਸੁਚਾਰੂ ਢੰਗ ਨਾਲ ਬੋਲੀ ਹੋਵੇ, ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ। ਓਪਨ ਬੋਲੀ ਕਰਾਈ ਦੀ ਹੈ ਸਾਹਮਣੇ ਸਾਰਿਆਂ ਦੇ, ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਹੈ, ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਹੈ। ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ, ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ, ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਦੇ ਆ ਕਿ ਨਹੀਂ ਲੈ ਸਕਦੇ।
ਰੌਲਾ ਬੜਾ ਪਿਆ ਤੁਹਾਡੇ ਦਫ਼ਤਰ 'ਚ ਖਾਸ ਕਰਕੇ।
ਉਹ ਸਾਰੇ ਮੇਰੇ ਕੋਲ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ। ਤੇ ਉਹ ਫਿਰ ਜਿਹਨੇ ਚਾਹਿਆ, ਤੇਈ ਬੰਦਿਆਂ ਨੇ ਪੈਸੇ ਜਮ੍ਹਾਂ ਕਰਾਏ ਸੀ। ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ। ਉਹਨੇ ਚੋਂ ਨੌ ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ, ਚੌਦਾਂ ਬੰਦਿਆਂ ਨੇ ਪੈਸੇ ਵਾਪਸ ਨਹੀਂ ਲਏ।
ਬੋਲੀ ਕੈਂਸਲ ਹੋ ਗਈ?
ਨਹੀਂ, ਕੈਂਸਲ ਨਹੀਂ ਹੋਈ, ਪੋਸਟਪੋਨ ਹੋਈ ਹੈ। ਪਰਸੋਂ ਬਾਰਾਂ ਵਜੇ ਬੋਲੀ ਹੋਏਗੀ ਫਿਰ।